ਤੇ ਸਰ ਸਵੇਰ ਦੇ ਆਏ ਆ ਬੱਚੇ, ਪਰੇਸ਼ਾਨ ਹੋਣ ਡਿਆ।
ਮੈਂ ਕੀ ਕਰਾਂ? ਮੈਂ ਕੀ ਕਰਾਂ? ਮੈਂ ਮੈਂ ਤੇਰੇ ਘਰ ਜਾ ਕੇ ਸਕੈਨ ਕਰਾਂ ਤੇਰੇ?
ਪੈਸੇ ਵਾਪਸ ਕਰੋ ਮੈਡਮ, ਤੁਸੀਂ ਜਮ੍ਹਾਂ ਕੀਤੇ ਆ ਨਾ ਪੈਸੇ, ਪੈਸੇ ਵਾ- ਵਾਪਸ ਕਰੋ।
ਤੇ ਜਦੋਂ ਅਸੀਂ ਉਹਦਾ ਚੈੱਕ ਕਰ ਰਹੇ ਸੀ, ਸਕੈਨ ਕਰ ਰਹੇ ਸੀ, ਉੱਥੇ ਦੇਖਿਆ ਕਿ ਸਾਨੂੰ ਉਹਦਾ ਨਾ ਪਿੱਤਾ ਨਹੀਂ ਠੀਕ ਤਰ੍ਹਾਂ ਦਾ ਦਿਖ ਰਿਹਾ ਸੀ। ਅਸੀਂ ਜਦੋਂ ਸਕੈਨ ਅਸੀਂ ਕਰ ਲਿਆ ਸਾਰਾ ਤੇ ਉਹਨੂੰ ਪੇਸ਼ੈਂਟ ਨੂੰ ਇਹ ਕਨਵੇ ਕੀਤਾ ਕਿ ਵੀ ਤੁਹਾਡਾ ਪਿੱਤਾ ਨਹੀਂ ਅੱਛੀ ਤਰ੍ਹਾਂ ਦਿਖ ਰਿਹਾ ਤੇ ਤੁਸੀਂ ਸਵੇਰੇ ਇੱਕ ਵਾਰੀ ਆ ਕੇ ਨਾ ਖਾਲੀ ਪੇਟ ਸਾਡੇ ਨਾਲ ਚੈੱਕ ਕਰਾ ਲੈਣਾ, ਪੂਰਾ ਵੈਰੀਫਾਈ ਹੋ ਜਾਏਗਾ।
ਗੁਰਦਾਸਪੁਰ ਦੇ ਲਾਇਬ੍ਰੇਰੀ ਰੋਡ ਤੇ ਮਸ਼ਹੂਰ ਵਿਜੇ ਸਕੈਨ ਸੈਂਟਰ ਤੇ ਇੱਕ ਵਿਅਕਤੀ ਵੱਲੋਂ ਕੀਤਾ ਗਿਆ High ਵੋਲਟੇਜ ਡਰਾਮਾ। ਇਸ ਕੀਤੇ ਗਏ High ਵੋਲਟੇਜ ਡਰਾਮੇ ਦੀ ਸੋਸ਼ਲ ਮੀਡੀਆ ਤੇ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਹੈ ਕਿ ਡਾਕਟਰ ਵਿਜੇ ਮਹਾਜਨ ਦੇ ਕੋਲ ਇੱਕ ਮਰੀਜ਼ ਸਕੈਨ ਲਈ ਆਇਆ ਸੀ ਅਤੇ ਉਸ ਸਕੈਨ ਨੂੰ ਲੈ ਕੇ ਉੱਥੇ ਹੰਗਾਮਾ ਹੋ ਗਿਆ ਤੇ ਉਸ ਮਰੀਜ਼ ਵੱਲੋਂ High ਵੋਲਟੇਜ ਡਰਾਮਾ ਕੀਤਾ ਗਿਆ, ਜਿਸ ਦੀ ਵੀਡੀਓ ਖੂਬ ਵਾਇਰਲ ਹੋ ਰਹੀ ਹੈ। ਇਸ ਸੰਬੰਧੀ ਡਾਕਟਰ ਵਿਜੇ ਮਹਾਜਨ ਨੇ ਵੀ ਮੀਡੀਆ ਸਾਹਮਣੇ ਆ ਕੇ ਦੱਸੀ ਸਾਰੀ ਗੱਲ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਡਾਕਟਰ ਵਿਜੇ ਮਹਾਜਨ, ਜੋ ਕਿ ਵਿਜੇ ਸਕੈਨ ਸੈਂਟਰ ਦੇ ਮਾਲਕ ਹਨ।
ਤੁਸੀਂ ਸਰ ਰਿਪੋਰਟ ਨਹੀਂ ਵਾਪਸ, ਪੈਸੇ ਵਾਪਸ ਪੈਸੇ ਵਾਪਸ ਨਹੀਂ ਕਰਨੇ?
ਮੈਂ ਤੇਰੀ ਰਿਪੋਰਟ ਬਿਲਕੁਲ ਨਹੀਂ ਕਰਨੀ, ਬਿਲਕੁਲ ਇੱਕ ਚਵਾਨੀ ਨਹੀਂ ਵਾਪਸ ਕਰਨੀ ਤੇਰੀ। ਮੈਂ ਤੇਰੀ ਸਕੈਨ ਦੇ ਦਿੱਤੀ ਹੈ, ਤੇਰੀ ਰਿਪੋਰਟ ਕਰ ਦਿੱਤੀ ਹੈ, ਚੱਲ।
ਕਿਉਂ ਨਹੀਂ ਕਰਨੀ ਸਰ? ਕਿੱਥੇ ਕਿੱਥੇ ਰਿਪੋਰਟ ਦੇ ਦਿੱਤੀ ਤੁਸੀਂ ਸਰ?
ਮੈਂ ਜੋ ਤੇਰੀ ਰਿਪੋਰਟ ਹੈਗੀ ਹੈ ਨਾ, ਜੋ ਮੈਨੂੰ ਉੱਥੇ ਦਿਖਿਆ, ਮੈਂ ਸਭ ਲਿਖ ਕੇ ਦਿੱਤਾ ਉੱਥੇ।
ਹੋਰ ਤੇ ਸਰ ਸਵੇਰ ਦੇ ਆਏ ਆ ਬੱਚੇ, ਪਰੇਸ਼ਾਨ ਹੋਣ ਡਿਆ।
ਮੈਂ ਕੀ ਕਰਾਂ? ਮੈਂ ਕੀ ਕਰਾਂ? ਮੈਂ ਮੈਂ ਤੇਰੇ ਘਰ ਜਾ ਕੇ ਸਕੈਨ ਕਰਾਂ ਤੇਰੇ?
ਤੇ ਸਰ ਸਵੇਰ ਦੇ ਤੁਸੀਂ ਜੇ ਤੁਹਾਡੀ ਮੀਟਿੰਗ ਸੀ, ਤੁਸੀਂ ਕਹਿ ਸਕਦੇ ਸੀ ਨਾ ਮੀਟਿੰਗ ਨਹੀਂ ਹੋਇਆ ਨਾ, ਪੈਸੇ ਵਾਪਸ ਕਰੋ ਸਾਡੇ।
ਚੱਲ ਜਾ ਜਾ, ਐਵੇਂ ਦਿਮਾਗ ਮੀਟਿੰਗ ਤੇਰਾ ਸਕੈਨ ਹੋ ਗਿਆ ਨਾ? ਹੋ ਗਿਆ। ਨਹੀਂ, ਕੋਈ ਨਹੀਂ, ਪੈਸੇ ਨਹੀਂ ਵਾਪਸ ਹੋਣੇ, ਚੱਲ।
ਕਿਉਂ ਨਹੀਂ ਹੋਣੇ?
ਨਹੀਂ ਹੋਣੇ ਵਾਪਸ, ਚੱਲ।
ਕਿਉਂ ਨਹੀਂ ਹੋਣੇ?
ਇਹ ਦਿਮਾਗ ਖਰਾਬ ਹੋਇਆ ਤਾਂ ਹੱਦ ਹੈ ਤੇਰੀ, ਮਤਲਬ ਮਤਲਬ ਚਪੇੜ ਮਾਰਾਂਗਾ ਪੁੱਠੇ ਹੱਥ ਦੀ, ਜਾ।
ਚਲ ਧੱਕੇ ਧੱਕੇ ਮਾਰ ਲੈ, ਮਾਰ ਲਓ ਧੱਕੇ, ਹੱਥੀ ਪੈ ਜਾਓ, ਮਾਰ ਦੋ।
ਦਿਮਾਗ ਖਰਾਬ ਹੋਇਆ ਤੇਰਾ ਡਾਕਟਰ, ਹੱਦ।
ਨਹੀਂ ਮਾਰ ਦੋ ਨਾ। ਧੱਕੇ ਕਿਉਂ ਮਾਰੇ?
ਰਿਪੋਰਟ ਮਿਲ ਗਈ ਹੈ ਨਾ ਤੈਨੂੰ? ਚੱਲ ਚੱਲ ਤੁਰ ਜਾ।
ਧੱਕੇ ਕਿਉਂ ਮਾਰੇ? ਧੱਕੇ ਕਿਉਂ ਮਾਰਦੇ ਹੋ? ਪੈਸੇ ਵਾਪਸ ਕਰੋ ਪਹਿਲਾਂ ਮੇਰੇ ਕੰਪਲੇਂਟ ਦੇ ਪੈਸੇ ਵਾਪਸ ਕਰੋ। ਮੇਰਾ ਸੱਤ ਸੌ ਰੁਪਇਆ ਲਿਆ ਬਿਨਾਂ ਨਜਾਇਜ਼, ਪੈਸੇ ਕਿਉਂ ਲਏ ਫਿਰ ਤੁਸੀਂ? ਜਾਂ ਤੇ ਪੈਸੇ ਵਾਪਸ ਕਰੋ ਮੇਰੇ।
ਤੇਰਾ ਦਿਮਾਗ ਖਰਾਬ ਹੋਇਆ।
ਹਾਂ ਨਹੀਂ, ਮੇਰਾ ਦਿਮਾਗ ਜ਼ਿਆਦਾ ਖਰਾਬ ਆ? ਮੈਂ ਗਲਤੀ ਕਰਨ ਡਿਆ? ਜਦੋਂ ਸਵੇਰ ਦੇ ਬੱਚੇ ਆ ਗਏ, ਦੋ ਬੱਚੇ ਰੋਣ ਡਿਆ ਸਵੇਰ ਦੇ, ਪਰ ਤੁਸੀਂ ਤੁਹਾਡੀ ਮੀਟਿੰਗ ਹੀ, ਤੁਸੀਂ ਕਹਿ ਦਿੰਦੇ ਵੀ ਸਾਡੀ ਮੀਟਿੰਗ ਹੈ।
ਤੇਰਾ ਸਕੈਨ ਹੋ ਗਿਆ ਨਾ?
ਨਹੀਂ ਹੋਇਆ ਨਾ।
ਕਾ ਕਿਉਂ ਨਹੀਂ ਹੋਇਆ?
ਪਤਾ ਨਹੀਂ, ਨਹੀਂ ਹੋਇਆ, ਉਹਨਾਂ ਨੇ ਕਿਹਾ ਤਾਂ ਮੈਂ ਮੈਂ ਤੁਹਾਨੂੰ ਬਸ ਇੰਨੀ ਗੱਲ ਕਹੀ ਆ ਕਿ ਸਵੇਰ ਦੇ ਬੱਚੇ ਪਰੇਸ਼ਾਨ ਹੋਣ ਡੇ, ਅੰਦਰ ਵਾੜ ਲਓ।
ਇਹਨੇ ਰਿਪੋਰਟ ਦਿੱਤੀ।
ਅੰਦਰ ਵਾੜਨ ਦੇ ਚੱਕਰ 'ਚ ਤੁਸੀਂ ਝੂਠ ਹੀ ਬੋਲਤਾ ਵੀ ਰਿਪੋਰਟ ਤੁਹਾਡੀ ਕੰਪਲੀਟ ਨਹੀਂ ਹੈ, ਤੁਹਾਡਾ ਪਿੱਤਾ ਹੀ ਨਹੀਂ ਆ। ਐਦਾਂ ਕਿੱਦਾਂ ਹੋ ਸਕਦਾ ਪਿੱਤਾ ਨਹੀਂ ਆ?
ਤੂੰ ਬੇਟਾ ਚੈੱਕ ਕਰਾ ਲੈ ਕਿਤੇ ਹੋਰ ਜਾ ਕੇ, ਚੈੱਕ ਕਰਾ ਲੈ, ਮੈਂ ਤੇਰੇ ਵਾਪਸ ਕਰ
ਤਾਂ ਮੈਂ ਕਰਵਾਵਾਂਗਾ। ਪੈਸੇ ਵਾਪਸ ਕਰੋ ਨਾ, ਪੈਸੇ ਵਾਪਸ ਕਰੋ ਨਾ। ਮੈਂ ਡਬਲ ਡਬਲ ਪੈਸੇ ਕਿਉਂ ਖਰਚਾਂ?
ਜੇ ਤੇਰੀ ਰਿਪੋਰਟ ਡਿਫਰੈਂਟ ਆਏਗੀ, ਮੈਂ ਪੈਸੇ
ਮੈਂ ਪੈਸੇ ਡਬਲ ਡਬਲ ਪੈਸੇ ਕਿਉਂ ਖਰਚਾਂ? ਮੇਰੇ ਡਬਲ ਡਬਲ ਪੈਸੇ ਕਿਉਂ ਖਰਚਾਂ? ਮੇਰੇ ਪੈਸੇ ਵਾਪਸ ਕਰੋ।
ਇਹ ਹੁਣ ਮਾਰ ਜਾਣਾ ਨਹੀਂ ਜਾਣਾ।
ਹਾਂ, ਮਾਰ ਲਓ, ਮਾਰ ਦੋ, ਜਾਨ ਤੋਂ ਮਾਰ ਦੋ, ਮਾਰੋ ਨਾ। ਪੈਸੇ ਵਾਪਸ ਕਰੋ ਮੈਡਮ, ਤੁਸੀਂ ਜਮ੍ਹਾਂ ਕੀਤੇ ਆ ਨਾ ਪੈਸੇ, ਪੈਸੇ ਵਾ- ਵਾਪਸ ਕਰੋ।
ਸਰੇਆਮ ਤੁਸੀਂ ਉਹ ਉਹ ਕਰਦੇ ਹੋ ਹੇਰਾ ਫੇਰੀਆਂ। ਜੇ ਕੋਈ ਬੱਚਾ ਆਪਣਾ ਉਹ ਕਰਦਾ, ਆਪਣੀ ਗੱਲਬਾਤ ਕਰਦਾ, ਤੇ ਤੁਸੀਂ ਕਹਿੰਦੇ ਹੋ ਵੀ ਉਹ ਵੀ ਹੀ ਨਹੀਂ ਆ।
ਆਪਣੀ ਬਣਾ, ਲੋਕਾਂ ਦੀ ਨਾ ਬਣਾ।
ਬਾਈ, ਸਾਰਿਆਂ ਨੂੰ ਆਉਣਾ ਚਾਹੀਦਾ।
ਕੀ ਮਸਲਾ ਸੀਗਾ ਜਿਹੜਾ?
ਸਰ, ਇਸ ਤਰ੍ਹਾਂ ਸੀ, ਉਹ ਪੇਸ਼ੈਂਟ ਆਇਆ ਸੀ, ਪ੍ਰੀਤੀ ਸ਼ਰਮਾ ਦੇ ਨਾਂ ਕਰਕੇ ਪੇਸ਼ੈਂਟ ਸੀ ਉਹਦਾ, ਤੇ ਉਹ ਆਇਆ ਸੀ ਸਾਡੇ ਕੋਲ ਸਕੈਨ ਕਰਾਉਣ ਵਾਸਤੇ। ਤੇ ਸਵੇਰੇ ਜਦੋਂ ਪਹਿਲੀ ਵਾਰੀ ਚੈੱਕ ਕੀਤਾ ਤੇ ਉਹਦਾ ਬਾਥਰੂਮ ਦਾ ਪ੍ਰੈਸ਼ਰ ਨਹੀਂ ਸੀ। ਫਿਰ ਉਹਨਾਂ ਅਸੀਂ ਲੈਸਿਕਸ ਦੀ ਟੇਬਲੇਟ ਦੇ ਕੇ ਪ੍ਰੈਸ਼ਰ ਬਣਵਾਇਆ, ਤੇ ਜਦੋਂ ਅਸੀਂ ਉਹਦਾ ਚੈੱਕ ਕਰ ਰਹੇ ਸੀ, ਸਕੈਨ ਕਰ ਰਹੇ ਸੀ, ਉੱਥੇ ਦੇਖਿਆ ਕਿ ਸਾਨੂੰ ਉਹਦਾ ਨਾ ਪਿੱਤਾ ਨਹੀਂ ਠੀਕ ਤਰ੍ਹਾਂ ਦਾ ਦਿਖ ਰਿਹਾ ਸੀ। ਅਸੀਂ ਜਦੋਂ ਸਕੈਨ ਅਸੀਂ ਕਰ ਲਿਆ ਸਾਰਾ ਤੇ ਉਹਨੂੰ ਪੇਸ਼ੈਂਟ ਨੂੰ ਇਹ ਕਨਵੇ ਕੀਤਾ ਕਿ ਵੀ ਤੁਹਾਡਾ ਪਿੱਤਾ ਨਹੀਂ ਅੱਛੀ ਤਰ੍ਹਾਂ ਦਿਖ ਰਿਹਾ ਤੇ ਇਹਦੇ ਕਈ ਕਾਰਨ ਹੋ ਸਕਦੇ ਆ। ਕਈ ਵਾਰੀ ਪਿੱਤਾ ਜਮਾਂਦਰੂ ਵੀ ਨਹੀਂ ਹੁੰਦਾ, ਕਈ ਵਾਰੀ ਖਾਣਾ ਖਾਣ ਦੇ ਵਜ੍ਹਾ ਦੇ ਨਾਲ ਸੁੰਗੜ ਜਾਂਦਾ, ਜਾਂ ਕਈ ਵਾਰੀ ਉਹਦੀ ਪੋਜੀਸ਼ਨ ਅਲੱਗ ਹੁੰਦੀ ਹੈ। ਤੇ ਤੁਸੀਂ ਨਾ ਅਸੀਂ ਰਿਪੋਰਟ ਤੁਹਾਡੀ ਬਣਾ ਦਿੰਦੇ ਹਾਂ ਤੇ ਤੁਸੀਂ ਸਵੇਰੇ ਇੱਕ ਵਾਰੀ ਆ ਕੇ ਨਾ ਖਾਲੀ ਪੇਟ ਸਾਡੇ ਨਾਲ ਚੈੱਕ ਕਰਾ ਲੈਣਾ, ਪੂਰਾ ਵੈਰੀਫਾਈ ਹੋ ਜਾਏਗਾ ਉਹਦਾ। ਤੇ ਜਦੋਂ ਅਸੀਂ ਉਹਨੂੰ ਇਹ ਸਾਰਾ ਕਰਕੇ ਆਪਣੀ ਰਿਪੋਰਟ ਰਿਪੋਰਟ ਤਿਆਰ ਕਰ ਲਈ ਤੇ ਉਹ ਪੇਸ਼ੈਂਟ ਨੇ ਆਪਣੇ ਹਸਬੈਂਡ ਨਾਲ ਜਾ ਕੇ ਗੱਲ ਕੀਤੀ ਕਿ ਡਾਕਟਰ ਸਾਹਿਬ ਸਵੇਰੇ ਬੁਲਾ ਰਹੇ ਆ, ਤੇ ਉਹਦੀ ਹਸਬੈਂਡ ਨੇ ਬਾਹਰ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ ਕਿ ਇਹ ਕਿਸ ਤਰ੍ਹਾਂ ਹੋ ਸਕਦਾ, ਸਾਡਾ ਪਿੱਤਾ ਨਹੀਂ ਹੈਗਾ ਜੀ, ਹੈ ਉਹ ਹੈ। ਮਤਲਬ ਉਹ ਕਾਫੀ ਬਾਹਰ ਹੰਗਾਮਾ ਕੀਤਾ ਉਹਨੇ ਸਟਾਫ ਦੇ ਸਾਹਮਣੇ ਕਿ ਇਹ ਕਿਸ ਤਰ੍ਹਾਂ ਹੋ ਸਕਦਾ, ਤੁਸੀਂ ਸਾਡੇ ਪੈਸੇ ਵਾਪਸ ਕਰੋ, ਅਸੀਂ ਨਹੀਂ ਮਤਲਬ ਇੱਥੋਂ ਕਰਾਉਣਾ ਹੈਗਾ ਜੀ, ਹੈ ਉਹ ਹੈ। ਤੇ ਬਾਅਦ ਵਿੱਚ ਆ ਕੇ ਤੇ ਮੈਂ ਸਕੈਨਿੰਗ ਕਰ ਰਿਹਾ ਸੀ ਤੇ ਉਹ ਸਕੈਨਿੰਗ ਰੂਮ ਦਾ ਦਰਵਾਜ਼ਾ ਖੋਲ੍ਹਣਾ ਸ਼ੁਰੂ ਕਰ ਦਿੱਤਾ। ਮੈਂ ਸਕੈਨ ਕਰ ਰਿਹਾ ਸੀ ਕਿਸੇ ਲੇਡੀ ਪੇਸ਼ੈਂਟ ਦਾ, ਤੇ ਮੈਂ ਉਹਨੂੰ ਮਨਾ ਕੀਤਾ ਕਿ ਵੀ ਇਸ ਤਰ੍ਹਾਂ ਨਾ ਕਰ, ਤੂੰ ਪ੍ਰੋਪਰਲੀ ਆ ਕੇ ਮੇਰੇ ਨਾਲ ਆਫਿਸ ਦੇ ਵਿੱਚ ਗੱਲ ਕਰ ਆ ਕੇ। ਉਹਨੇ ਫਿਰ ਹੰਗਾਮਾ ਕਰਨਾ ਸ਼ੁਰੂ ਕਰ ਦਿੱਤਾ। ਫਿਰ ਮੈਂ ਆਪਣਾ ਕੰਮ ਛੱਡ ਕੇ ਤੇ ਆਫਿਸ ਦੇ ਵਿੱਚ ਆ ਕੇ ਉਹਦੇ ਨਾਲ ਗੱਲ ਕਰਨ ਲੱਗਾ, ਤੇ ਮੈਨੂੰ ਨਹੀਂ ਪਤਾ ਸੀ ਕਿ ਉਹ ਕੋਈ ਰਿਕਾਰਡਿੰਗ ਪਰਪਸ ਦੇ ਨਾਲ ਕਰ ਰਿਹਾ ਸਾਰਾ ਆ ਕੇ। ਤੇ ਮੈਂ ਉਹਨੂੰ ਉਸ ਲਈ ਵੀ ਸਮਝਾਇਆ ਕਿ ਵੀ ਪਿੱਤਾ ਨਹੀਂ ਦਿਖ ਰਿਹਾ ਹੈਗਾ, ਸਵੇਰੇ ਆ ਕੇ ਇੱਕ ਵਾਰੀ ਚੈੱਕ ਕਰਾ ਲੈ। ਨਹੀਂ ਨਹੀਂ, ਮੈਨੂੰ ਨਹੀਂ, ਮੈਂ ਕਹਿੰਦਾ ਮੈਂ ਨਹੀਂ ਚੈੱਕ ਕਰਾਉਣਾ ਹੈਗਾ, ਮੈਂ ਨਹੀਂ, ਮੇਰੇ ਪੈਸੇ ਵਾਪਸ ਕਰੋ ਤੁਸੀਂ। ਮੈਂ ਕਿਹਾ ਤੂੰ ਵੈਰੀਫਾਈ ਕਰਾ ਲੈ ਕਿਤੋਂ ਹੋਰ, ਜੇ ਤੈਨੂੰ ਮੇਰੀ ਰਿਪੋਰਟ ਤੇ ਸ਼ੱਕ ਹੈ ਤੂੰ ਕਿਤੋਂ ਵੈਰੀਫਾਈ ਕਰਾ ਲੈ। ਉਹ ਨਹੀਂ, ਉਹ ਇਸ ਤਰ੍ਹਾਂ ਕਰਕੇ ਤੇ ਆਪਣਾ ਰਿਕਾਰਡਿੰਗ ਕਰਕੇ ਤੇ ਚਲਾ ਗਿਆ। ਤੇ ਬਾਅਦ ਵਿੱਚ ਆ ਕੇ ਤੇ ਉਹ ਪੈਸੇ ਦੀ ਡਿਮਾਂਡ ਕਰਨ ਲੱਗ ਪਿਆ ਆ ਕੇ। ਤੇ ਜਦੋਂ ਇਸ ਤਰ੍ਹਾਂ ਦੀ ਗੱਲ ਹੋਈ ਤੇ ਮੈਂ ਫਿਰ ਮਤਲਬ ਪੁਲਿਸ ਨੂੰ ਉਸ ਵੇਲੇ ਕੰਪਲੇਂਟ ਕੀਤੀ ਇਹਦੇ ਬਾਰੇ। ਪਹਿਲਾਂ ਫੋਨ ਦੇ ਉੱਤੇ ਕੰਪਲੇਂਟ ਕੀਤੀ ਉਹਨਾਂ ਨੂੰ, ਪੁਲਿਸ ਨੂੰ ਉਹਦੇ ਬਾਰੇ, ਤੇ ਉਹਨਾਂ ਉਹਦਾ ਫੋਨ ਨੰਬਰ ਵੀ ਕਨਵੇ ਕੀਤਾ ਪੁਲਿਸ ਨੂੰ। ਤੇ ਉਸ ਤੋਂ ਬਾਅਦ ਮੈਂ ਰਿਟਨ ਦੀ ਕੰਪਲੇਂਟ ਵੀ ਭੇਜੀ। ਤੇ ਬਾਅਦ ਵਿੱਚ ਪੁਲਿਸ ਵੱਲੋਂ ਮੈਨੂੰ ਇਨਫੋਰਮੇਸ਼ਨ ਆਈ ਸੀ ਕਿ ਅਸੀਂ ਉਹਨੂੰ ਫੋਨ ਦੇ ਉੱਤੇ ਤਿੰਨ ਚਾਰ ਵਾਰੀ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਪਰ ਉਹ ਫੋਨ ਨਹੀਂ ਚੱਕ ਰਿਹਾ ਹੈਗਾ, ਤੇ ਅਸੀਂ ਕੱਲ੍ਹ ਫਿਰ ਦੁਬਾਰਾ ਤੋਂ ਵੈਰੀਫਿਕੇਸ਼ਨ ਕਰਾਂਗੇ। ਤੇ ਇਹ ਸਾਰਾ ਮੁੱਦਾ ਸੀ ਕਿ ਉਦੋਂ ਉਹਦੀ ਪ੍ਰੋਪਰਲੀ ਅਸੀਂ ਸਕੈਨ ਕਰਕੇ ਉਹਦੀ ਪ੍ਰੋਪਰਲੀ ਰਿਪੋਰਟ ਵੀ ਬਣਾਈ ਹੈ ਸਾਰੀ, ਉਹਦੀ ਪੂਰੀ ਰਿਪੋਰਟ ਵੀ ਤਿਆਰ ਕੀਤੀ ਗਈ ਹੈ, ਸਭ ਕੁਝ ਕੀਤਾ ਗਿਆ ਤਿਆਰ, ਪਰ ਉਹ ਮਤਲਬ ਉਹਦਾ ਪਰਪਸ ਹੀ ਕੁਝ ਹੋਰ ਲੱਗ ਰਿਹਾ ਸੀ, ਸਾਨੂੰ ਸਮਝ ਨਹੀਂ ਆਈ ਕਿ।